ਜੱਜ ਸਾਹਮਣੇ ਪਾਸਟਰ Bajinder ਨੇ ਕੱਢੇ ਹਾੜੇ, ਪਤਨੀ ਬਿਮਾਰ ਹੋਣ ਦੀ ਦਿੱਤੀ ਦਲੀਲ, ਆਪਣੀ ਵਾਰ ਨਹੀਂ ਕੰਮ ਆਈ ਫਾਇਰ ਵਾਲੀ ਪ੍ਰੇਅਰ। ਮੇਰਾ ਯਸ਼ੂ ਯਸ਼ੂ ਮੇਰਾ ਯਸ਼ੂ ਦੇ ਗੀਤਾਂ ਤੇ ਈਸਾਈ ਧਰਮ ਦੇ ਸਭ ਤੋਂ ਵੱਡੇ ਗੁਰੂ ਯਸ਼ੂ ਮਸੀਹ ਦਾ ਮਜ਼ਾਕ ਬਣਾ ਕੇ ਉਸ ਦੇ ਨਾਂ ਤੇ ਵਪਾਰ ਕਰਨ ਵਾਲੇ ਮਸ਼ਹੂਰ ਪਾਸਟਰ Bajinder ਨੂੰ ਕੱਲ੍ਹ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਤੇ ਦੈਨਿਕ ਭਾਸਕਰ ਦੀ ਇੱਕ ਰਿਪੋਰਟ ਮੁਤਾਬਕ pastor bajinder singh ਸਜ਼ਾ ਤੋਂ ਬਚਣ ਲਈ ਜੱਜ ਸਾਹਮਣੇ ਮਿੰਨਤਾਂ ਤੇ ਹਾੜੇ ਕੱਢਣ ਲੱਗਾ ਤੇ ਮਿੰਨਤਾਂ ਕਰਕੇ ਬੋਲਿਆ ਕਿ ਮੇਰੇ ਛੋਟੇ-ਛੋਟੇ ਬੱਚੇ ਨੇ, ਮੇਰੀ ਪਤਨੀ ਬਿਮਾਰ ਹੈ, ਮੈਂ ਸੋਸ਼ਲ ਬੰਦਾ ਹਾਂ, ਮੇਰੀ ਲੱਤ ਵਿੱਚ ਰਾਡ ਪਈ ਹੋਈ ਹੈ, ਮੇਰੇ ਤੇ ਰਹਿਮ ਕੀਤਾ ਜਾਵੇ। ਪਰ ਅਦਾਲਤ ਵੱਲੋਂ ਇਹ ਸਾਰੀਆਂ ਦਲੀਲਾਂ ਖਾਰਜ ਕਰ ਦਿੱਤੀਆਂ ਗਈਆਂ ਤੇ ਅਦਾਲਤ ਵੱਲੋਂ ਮਰਨ ਤੱਕ ਉਮਰ ਕੈਦ ਸੁਣਾ ਦਿੱਤੀ। ਖੈਰ ਹੁਣ ਤਾਂ ਸਜ਼ਾ ਹੋ ਗਈ ਹੈ, ਪਰ ਇਹੀ ਪਾਸਟਰ ਲੋਕਾਂ ਨੂੰ ਕਤਲ ਤੇ ਕੇਸਾਂ 'ਚੋਂ ਬਰੀ ਹੋਣ ਦੀ ਅਸੀਸਾਂ ਦਿੰਦਾ ਸੀ।
जो जेल में है वो आजाद हो रहा है। कौन है जेल में?
यस, मेरे हस्बैंड।
आजाद हो गया वो। गुड न्यूज मिल रही है आपको।
Thank you
Holy Spirit. कोई कहे इसकी जमानत नहीं हो सकती, ये बुक्की में फंस गया है, ये स्मैक में फंस गया है, इसके पास बड़ी हीरोइन पकड़ी गई है, बड़ा कुछ पकड़ा गया है, क्या पकड़ा गया, मर्डर कर दिया, कुछ कर दिया, क्या Murder, बंदा मार दिया, खत्म, उसको बोल चार भी मार तभी तो वो आजाद हो गया, जा।
murder? Murder, yes. यस। यस।
मारना नहीं है पर।
ਤਾਂ ਲੋਕਾਂ ਨੂੰ ਕਤਲ ਦੇ ਕੇਸਾਂ 'ਚੋਂ ਆਜ਼ਾਦ ਹੋਣ ਦੀਆਂ ਅਸੀਸਾਂ ਦੇਣ ਵਾਲਾ ਖੁਦ ਬਲਾਤਕਾਰ ਦੇ ਕੇਸ ਵਿੱਚ ਉਮਰ ਕੈਦ ਦੀ ਸਜ਼ਾ ਕਰਵਾ ਕੇ ਅੰਦਰ ਚਲਾ ਗਿਆ। ਤੇ ਇਹੀ ਨਹੀਂ, ਜੱਜ ਸਾਹਮਣੇ ਆਪਣੀ ਪਤਨੀ ਨੂੰ ਬਿਮਾਰ ਦੱਸ ਕੇ ਸਜ਼ਾ ਘੱਟ ਕਰਵਾਉਣ ਜਾਂਦਾ ਸੀ, ਪਰ ਆਪਣੀ ਪਤਨੀ ਨੂੰ ਲੋਕਾਂ ਵਾਂਗ ਠੀਕ ਨਹੀਂ ਕਰ ਸਕਿਆ। ਪਤਨੀ ਅਜੇ ਵੀ ਬਿਮਾਰ ਹੈ ਤੇ ਪਾਸਟਰ ਸਾਹਿਬ ਖੁਦ ਦੇ ਲੱਤ ਵਿੱਚ ਰੋਡ ਪਈ ਹੋਈ ਹੈ, ਜਿਨ੍ਹਾਂ ਗੁੰਗੇ ਵੀ ਬੋਲਣ ਲਗਾ ਦਿੱਤੇ। ਵੀਡੀਓ ਤਾਂ ਤੁਸੀਂ ਵੇਖੀ ਹੀ ਹੋਣੀ ਹੈ, ਜਿਸ 'ਚ ਭੈਣ ਬੋਲਦੀ ਨਹੀਂ ਸੀ, ਹੁਣ ਬੋਲਣ ਲੱਗ ਪਈ। ਖੈਰ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਪਖੰਡੀ ਪਾਸਟਰਾਂ ਜਾਂ ਬਾਬਿਆਂ ਦੇ ਜਾਲ ਵਿੱਚ ਨਹੀਂ ਫਸਣਾ ਚਾਹੀਦਾ। ਬਿਮਾਰੀ ਲਈ ਡਾਕਟਰ, ਕੋਰਟ ਕਚਹਿਰੀਆਂ ਲਈ ਵਕੀਲ ਤੇ ਰੱਬ ਦੇ ਦੁਆਰ ਮੰਦਿਰ, ਗੁਰਦੁਆਰੇ ਤੇ ਮਸਜਿਦ ਨੇ। ਇਹਨਾਂ ਤੇ ਲੋਕਾਂ ਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ। ਮੇਰਾ ਯਸ਼ੂ ਯਸ਼ੂ ਮੇਰਾ ਯਸ਼ੂ ਦੇ ਗੀਤਾਂ ਤੇ ਈਸਾਈ ਧਰਮ ਦੇ ਸਭ ਤੋਂ ਵੱਡੇ ਗੁਰੂ ਯਸ਼ੂ ਮਸੀਹ ਦਾ ਮਜ਼ਾਕ ਬਣਾ ਕੇ ਉਸ ਦੇ ਨਾਂ ਤੇ ਵਪਾਰ ਕਰਨ ਵਾਲੇ ਮਸ਼ਹੂਰ ਪਾਸਟਰ Bajinder ਨੂੰ ਕੱਲ੍ਹ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਤੇ ਦੈਨਿਕ ਭਾਸਕਰ ਦੀ ਇੱਕ ਰਿਪੋਰਟ ਮੁਤਾਬਕ pastor bajinder singh ਸਜ਼ਾ ਤੋਂ ਬਚਣ ਲਈ ਜੱਜ ਸਾਹਮਣੇ ਮਿੰਨਤਾਂ ਤੇ ਹਾੜੇ ਕੱਢਣ ਲੱਗਾ ਤੇ ਮਿੰਨਤਾਂ ਕਰਕੇ ਬੋਲਿਆ ਕਿ ਮੇਰੇ ਛੋਟੇ-ਛੋਟੇ ਬੱਚੇ ਨੇ, ਮੇਰੀ ਪਤਨੀ ਬਿਮਾਰ ਹੈ, ਮੈਂ ਸੋਸ਼ਲ ਬੰਦਾ ਹਾਂ, ਮੇਰੀ ਲੱਤ ਵਿੱਚ ਰਾਡ ਪਈ ਹੋਈ ਹੈ, ਮੇਰੇ ਤੇ ਰਹਿਮ ਕੀਤਾ ਜਾਵੇ। ਪਰ ਅਦਾਲਤ ਵੱਲੋਂ ਇਹ ਸਾਰੀਆਂ ਦਲੀਲਾਂ ਖਾਰਜ ਕਰ ਦਿੱਤੀਆਂ ਗਈਆਂ ਤੇ ਅਦਾਲਤ ਵੱਲੋਂ ਮਰਨ ਤੱਕ ਉਮਰ ਕੈਦ ਸੁਣਾ ਦਿੱਤੀ। ਖੈਰ ਹੁਣ ਤਾਂ ਸਜ਼ਾ ਹੋ ਗਈ ਹੈ, ਪਰ ਇਹੀ ਪਾਸਟਰ ਲੋਕਾਂ ਨੂੰ ਕਤਲ ਤੇ ਕੇਸਾਂ 'ਚੋਂ ਬਰੀ ਹੋਣ ਦੀ ਅਸੀਸਾਂ ਦਿੰਦਾ ਸੀ।
जो जेल में है वो आजाद हो रहा है।
कौन है जेल में?
यस, मेरे हस्बैंड।
आजाद हो गया वो। गुड न्यूज मिल रही है आपको।
Thank you
Holy spirit. कोई कहे इसकी जमानत नहीं हो सकती, ये बुक्की में फंस गया है, ये स्मैक में फंस गया है, इसके पास बड़ी हीरोइन पकड़ी गई है, बड़ा कुछ पकड़ा गया है। क्या पकड़ा गया? मर्डर कर दिया, कुछ कर दिया, क्या Murder?
Murder. Murder, yes.
बंदा मार दिया, खत्म।
यस। यस।
उसको बोल चार भी मार तभी तो वो आजाद हो गया, जा। मारना नहीं है पर।
ਤਾਂ ਲੋਕਾਂ ਨੂੰ ਕਤਲ ਦੇ ਕੇਸਾਂ 'ਚੋਂ ਆਜ਼ਾਦ ਹੋਣ ਦੀਆਂ ਅਸੀਸਾਂ ਦੇਣ ਵਾਲਾ ਖੁਦ ਬਲਾਤਕਾਰ ਦੇ ਕੇਸ ਵਿੱਚ ਉਮਰ ਕੈਦ ਦੀ ਸਜ਼ਾ ਕਰਵਾ ਕੇ ਅੰਦਰ ਚਲਾ ਗਿਆ। ਤੇ ਇਹੀ ਨਹੀਂ, ਜੱਜ ਸਾਹਮਣੇ ਆਪਣੀ ਪਤਨੀ ਨੂੰ ਬਿਮਾਰ ਦੱਸ ਕੇ ਸਜ਼ਾ ਘੱਟ ਕਰਵਾਉਣ ਜਾਂਦਾ ਸੀ, ਪਰ ਆਪਣੀ ਪਤਨੀ ਨੂੰ ਲੋਕਾਂ ਵਾਂਗ ਠੀਕ ਨਹੀਂ ਕਰ ਸਕਿਆ। ਪਤਨੀ ਅਜੇ ਵੀ ਬਿਮਾਰ ਹੈ ਤੇ ਪਾਸਟਰ ਸਾਹਿਬ ਖੁਦ ਦੇ ਲੱਤ ਵਿੱਚ ਰੋਡ ਪਈ ਹੋਈ ਹੈ, ਜਿਨ੍ਹਾਂ ਗੁੰਗੇ ਵੀ ਬੋਲਣ ਲਗਾ ਦਿੱਤੇ। ਵੀਡੀਓ ਤਾਂ ਤੁਸੀਂ ਵੇਖੀ ਹੀ ਹੋਣੀ ਹੈ, ਜਿਸ 'ਚ ਭੈਣ ਬੋਲਦੀ ਨਹੀਂ ਸੀ, ਹੁਣ ਬੋਲਣ ਲੱਗ ਪਈ। ਖੈਰ, ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਪਖੰਡੀ ਪਾਸਟਰਾਂ ਜਾਂ ਬਾਬਿਆਂ ਦੇ ਜਾਲ ਵਿੱਚ ਨਹੀਂ ਫਸਣਾ ਚਾਹੀਦਾ। ਬਿਮਾਰੀ ਲਈ ਡਾਕਟਰ, ਕੋਰਟ ਕਚਹਿਰੀਆਂ ਲਈ ਵਕੀਲ ਤੇ ਰੱਬ ਦੇ ਦੁਆਰ ਮੰਦਿਰ, ਗੁਰਦੁਆਰੇ ਤੇ ਮਸਜਿਦ ਨੇ। ਇਹਨਾਂ ਤੇ ਲੋਕਾਂ ਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ।